ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਹੈ ਜਿਹੜੀ ਉਹ ਉਹਨਾਂ ਮੇਰਾ ਵੀਰਾਂ ਲਈ ਹੈ ਜਿਹਨਾਂ ਦੀ ਅਪਾਇੰਟਮੈਂਟ ਹੈ ਇਟਲੀ ਦੇ ਲਈ, ਇਟਲੀ ਵੀਜ਼ਾ ਦੇ ਲਈ ਦੋ ਸਤੰਬਰ ਤੋਂ ਬਾਅਦ। ਸੋ ਉਹਨਾਂ ਦਾ ਨਵਾਂ ਆਫਿਸ ਹੈ ਜਿਹੜਾ ਅਪਾਇੰਟਮੈਂਟ ਵਾਲਾ, ਉਹ ਚੇਂਜ ਹੋ ਗਿਆ ਹੈ। ਆ ਤੁਹਾਡੇ ਸਾਹਮਣੇ ਸ਼ੋਅ ਹੋ ਰਹੀ ਹੈ V F S Global site ਹੈ ਜਿਹੜੀ, ਇਹ ਵੀਜ਼ਾ ਵੀਜ਼ਾ ਵਾਲਿਆਂ ਦੀ ਹੈਗੀ ਜਿਨ੍ਹਾਂ ਨੇ ਮਤਲਬ ਕਿ ਅਪਾਇੰਟਮੈਂਟ ਦਿੱਤੀ ਆਪਾਂ ਨੂੰ। ਸੋ ਉਹਨਾਂ ਦੀ ਵੈਬਸਾਈਟ ਤੇ ਆਪਾਂ ਚੈੱਕ ਕਰਦੇ ਹਾਂ। ਦੇਖੋ, ਜਦੋਂ ਨੀਚੇ ਜਾਓਗੇ ਤਾਂ ਅਠਾਈ ਅਗਸਤ ਦੋ ਹਜ਼ਾਰ ਚੌਵੀ। ਸੋ ਨੋਟ ਕਰ ਲਓ, ਉਹਨਾਂ ਨੇ ਲਿਖਿਆ, "Kindly note that from second September twenty twenty-four, Italy visa application centers in New Delhi ਅਤੇ Kolkata will be relocate to a new address." ਮਤਲਬ ਕਿ ਨਿਊ ਦਿੱਲੀ ਅਤੇ ਕਲਕੱਤਾ ਦੇ ਜਿਹੜੇ ਆਫਿਸ ਨੇਗੇ ਉਹ ਨਵੇਂ, ਉਹ ਨਵੀਂ ਥਾਂ ਤੇ ਜਿਹੜੇ ਉਹ ਸ਼ਿਫਟ ਹੋਣ ਜਾ ਰਹੇ ਨੇ। ਜੇਕਰ ਆਪਾਂ ਇਹ ਤੇ ਕਲਿੱਕ ਕਰਦੇ ਹਾਂ, ਤੁਹਾਨੂੰ ਪੰਜਾਬੀ ਦੇ ਵਿੱਚ ਪੜ੍ਹਾ ਦਿੰਦੇ ਹਾਂ। ਜਦੋਂ ਆਪਾਂ ਇਸ ਤੇ ਕਲਿੱਕ ਕਰਾਂਗੇ ਤਾਂ ਆਹ ਦੇਖੋ, ਤੁਹਾਡੇ ਸਾਹਮਣੇ ਸ਼ੋਅ ਹੋ ਰਿਹਾ ਹੈਗਾ। ਮੈਂ ਇਹਨੂੰ ਪੰਜਾਬੀ ਦੇ ਵਿੱਚ ਕਰਦਾ। ਸੋ ਦੇਖੋ ਧਿਆਨ ਨਾਲ, ਅਠਾਈ ਅਗਸਤ ਦੋ ਹਜ਼ਾਰ ਚੌਵੀ, ਕਿਰਪਾ ਕਰਕੇ ਨੋਟ ਕਰੋ ਕਿ ਦੋ ਸਤੰਬਰ ਦੋ ਹਜ਼ਾਰ ਚੌਵੀ ਤੋਂ ਨਵੀਂ ਦਿੱਲੀ, ਕਲਕੱਤਾ ਵਿੱਚ ਇਟਲੀ ਵੀਜ਼ਾ ਐਪਲੀਕੇਸ਼ਨ ਦੇ ਕੇਂਦਰ ਇੱਕ ਨਵੇਂ ਪਤੇ ਤੇ ਤਬਦੀਲ ਹੋਣ ਜਾਣਗੇ, ਹੋਣ ਜਾ ਰਹੇ ਨੇ ਜਾਂ ਹੋ ਜਾਣਗੇ, ਇੱਕੋ ਹੀ ਗੱਲ ਹੈ। ਨਵੀਂ ਦਿੱਲੀ ਦਾ ਜਿਹੜਾ ਐਡਰੈਸ ਹੈਗਾ ਨਵੇਂ ਆਫਿਸ ਦਾ, ਉਹ ਹੈਗਾ ਪਹਿਲੀ ਮੰਜ਼ਲ, ਇੰਡੀਆ ਬੁਲਸ ਬਿਲਡਿੰਗ, ਸਤਾਈ ਕਿਲੋਗ੍ਰਾਮ ਮਾਰਗ, ਕਨਾਟ ਪੈਲਸ, ਨਵੀਂ ਦਿੱਲੀ ਇੱਕ ਸੌ ਦਸ ਦੋ ਜ਼ੀਰੋ ਇੱਕ। ਸੋ ਇਸ ਨਵੇਂ ਐਡਰੈਸ ਦੇ ਉੱਤੇ ਹੈ ਜਿਹੜਾ ਉਹ ਸ਼ਿਫਟ ਹੋਣ ਜਾ ਰਿਹਾ। ਹੁਣ ਮੈਂ ਤੁਹਾਨੂੰ ਦੱਸਦਾ ਹਾਂ ਕਿ ਆਪਾਂ ਇੱਥੇ ਕਿਵੇਂ ਪਹੁੰਚ ਸਕਦੇ ਹਾਂ। ਬਹੁਤੇ ਮੇਰੇ ਵੀਰ ਆ ਜਿਹੜੇ ਉਹ ਰੇਲਵੇ ਨੂੰ ਪਹਿਲ ਦਿੰਦੇ ਨੇ। ਸੋ ਰੇਲਵੇ ਸਟੇਸ਼ਨ ਤੇ ਜਦੋਂ ਤੁਸੀਂ ਨਵੀਂ ਦਿੱਲੀ ਰੇਲਵੇ ਸਟੇਸ਼ਨ ਦੇ ਉੱਤੇ ਉਤਰੋਗੇ ਤਾਂ ਵੀਡੀਓ ਤੁਹਾਨੂੰ ਦਿਖ ਹੀ ਰਹੀ ਹੋਏਗੀ ਮੈਪ ਦੀ, ਤਾਂ ਆਹ ਆਪਣਾ ਆ ਗਿਆ ਰੇਲਵੇ ਸਟੇਸ਼ਨ ਦਿੱਲੀ ਦਾ, ਨਿਊ ਦਿੱਲੀ ਰੇਲਵੇ ਸਟੇਸ਼ਨ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਜਾਓਗੇ ਨਵੀਂ ਦਿੱਲੀ ਦੇ ਮੈਟਰੋ ਸਟੇਸ਼ਨ ਤੇ। ਨਵੀਂ ਦਿੱਲੀ ਦੇ ਮੈਟਰੋ ਸਟੇਸ਼ਨ ਤੋਂ ਤੁਸੀਂ ਮੈਟਰੋ ਲੈਣੀ ਹੈ ਬਾਰਾਂ ਖੰਭਾ। ਇਹ ਮੈਂ ਤੁਹਾਨੂੰ ਦਿਖਾਉਣਾ ਆ, ਤੁਸੀਂ ਇੱਥੇ ਆ ਜਾਣਾ ਹੈ ਬਾਰਾਂ ਖੰਭਾ। ਨਿਊ ਦਿੱਲੀ ਮੈਟਰੋ ਸਟੇਸ਼ਨ ਤੋਂ ਤੁਸੀਂ ਮੈਟਰੋ ਹੈ ਜਿਹੜੀ ਉਹ ਲੈਣੀ ਹੈ ਬਾਰਾਂ ਖੰਭਾ ਰੋਡ ਦੀ। ਬਾਰਾਂ ਖੰਭਾ ਰੋਡ ਤੋਂ ਜਦੋਂ ਤੁਸੀਂ ਤਿੰਨ ਨੰਬਰ ਗੇਟ ਦੇ ਉੱਤੋਂ ਨਿਕਲੋਗੇ ਮੈਟਰੋ ਸਟੇਸ਼ਨ ਦੇ, ਤਾਂ ਤੁਹਾਨੂੰ ਮੈਂ ਦਿਖਾਉਣਾ ਆ, ਸਿਰਫ ਜੇਕਰ ਤੁਰ ਕੇ ਜਾਣਾ ਹੈ ਤਾਂ ਅੱਠ ਸੌ ਮੀਟਰ ਦਾ ਰਸਤਾ ਹੈ, ਦਸ ਕੁ ਮਿੰਟ ਦਾ। ਸੋ ਨਹੀਂ ਤਾਂ ਤੁਸੀਂ ਆਟੋ ਵਗੈਰਾ ਉੱਥੇ ਬਹੁਤ ਹੁੰਦੇ ਆ, ਤੁਸੀਂ ਆਟੋ ਵੀ ਲੈ ਸਕਦੇ ਹੋ। ਤੇ ਜਿਹੜੀ ਆਪਣੀ ਮੇਨ ਇੰਡੀਆ, ਜਿਹੜੀ ਆਪਣੀ ਆਹ ਵਾਲੀ ਬਿਲਡਿੰਗ ਹੈਗੀ, ਇੰਡੀਆ ਬੁਲਸ ਬਿਲਡਿੰਗ, ਸਤਾਈ ਕਿਲੋਗ੍ਰਾਮ ਮਾਰਗ, ਆ ਤੁਹਾਡੇ ਸਾਹਮਣੇ ਸ਼ੋ ਹੋ ਰਿਹਾ ਹੋਏਗਾ, ਦੇਖੋ ਆ ਸਤਾਈ ਕੇਜੀ ਮਾਰਗ ਹੈ, ਰੋਡ ਹੈ ਇਹ, ਇਹਦੇ ਉੱਤੇ ਆਹ ਬਿਲਡਿੰਗ ਹੈਗੀ ਇੰਡੀਆ ਬੁਲਸ ਹੋਮ ਲੋਨ ਵਾਲੀ, ਠੀਕ ਹੈ। ਇਸ ਦੇ ਵਿੱਚ ਪਹਿਲੇ ਫਲੋਰ ਦੇ ਉੱਤੇ ਆਪਣਾ ਜਿਹੜਾ ਆਫਿਸ ਹੈ ਉਹ ਹੈਗਾ ਆ। ਸੋ ਇਹ ਮਤਲਬ ਕਿ ਮੈਪ ਦਾ ਐਡਰੈਸ ਹੈ ਜਿਹੜਾ ਮੈਂ ਵੀਡੀਓ ਦੇ ਨੀਚੇ ਲਿੰਕ ਦੇ ਵਿੱਚ ਵੀ ਤੁਹਾਨੂੰ ਦੇ ਦੂੰਗਾ, ਤਾਂ ਕਿ ਤੁਸੀਂ ਉਹ ਲਿੰਕ ਦੇ ਉੱਤੇ ਕਲਿੱਕ ਕਰਕੇ ਸਿੱਧਾ ਜਿਹੜਾ ਲੋਕੇਸ਼ਨ ਆਪਣੀ ਉਹ ਨਵੀਂ ਦਿੱਲੀ ਸਟੇਸ਼ਨ ਦੇ ਉੱਤੋਂ ਲਗਾ ਲਿਓ ਸਿੱਧੀ। ਸੋ ਜੇਕਰ ਵੀਡੀਓ ਜਾਣਕਾਰੀ ਵਾਲੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਕਿ ਹੋਰ ਵੀ ਮੇਰੇ ਵੀਰਾਂ ਨੂੰ ਪਤਾ ਲੱਗ ਸਕੇ ਕਿ ਆਪਣਾ ਜਿਹੜਾ ਆਫਿਸ ਹੈ ਉਹ ਚੇਂਜ ਹੋ ਗਿਆ ਦੋ ਸਤੰਬਰ ਤੋਂ ਬਾਅਦ। ਜਿਨ੍ਹਾਂ ਮੇਰੇ ਵੀਰਾਂ ਦੀਆਂ ਅਪਾਇੰਟਮੈਂਟ ਨੇਗੀਆਂ, ਉਹ ਸਾਰੇ ਵੀਰ ਧਿਆਨ ਦੇ ਵਿੱਚ ਰੱਖਣ।
ਸੋ ਜੇਕਰ ਤੁਸੀਂ ਵੀ ਸਾਡੇ ਤੋਂ ਅਪੁਆਇੰਟਮੈਂਟ ਹੈ ਜਿਹੜੀ ਇਟਲੀ ਦੇ ਲਈ ਬੁੱਕ ਕਰਵਾਉਣਾ ਚਾਹੁੰਦੇ ਹੋ ਜਾਂ ਫਿਰ ਆਪਣੀ ਫਾਈਲ ਹੈ ਜਿਹੜੀ ਇਟਲੀ ਦਾ ਵੀਜ਼ਾ ਲਈ ਉਹ ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਨੀਚੇ ਦਿੱਤੇ ਡਿਸਕ੍ਰਿਪਸ਼ਨ ਦੇ ਵਿੱਚ ਨੰਬਰਾਂ ਤੇ ਤੁਸੀਂ ਇਹ ਜਿਹੜਾ ਉਹ ਕੰਟੈਕਟ ਹੈ ਕਰ ਸਕਦੇ ਹੋ। ਸੋ ਵੀਡੀਓ ਜਾਣਕਾਰੀ ਵਾਲੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ, ਤਾਂ ਕਿ ਤੁਸੀਂ ਸਾਡੇ ਲੇਟੈਸਟ ਕੰਟੈਂਟਾਂ ਦੇ ਨਾਲ ਆ ਜਿਹੜਾ ਉਹ ਅਪਡੇਟ ਰਹੋ। ਧੰਨਵਾਦ।